ਜ਼ੋਰ ਨਾਲ ਥੋੜਾ ਗੇਮ ਹੁੰਦੀ ਆ।
ਤਾਂ ਦਿਮਾਗ ਦੀ ਆ।
ਕਮ ਸੇ ਕਮ ਆਪਦੇ ਹਾਣ ਪ੍ਰਵਾਨ ਦੇ ਬੰਦੇ ਤੇ ਫੜੋ, ਜਿਆਦੀ ਰੇਂਜ ਵਾਲੇ ਨਹੀਂ ਫੜਨੇ।
ਓਏ ਇਹਨਾਂ ਚ ਇਹਨਾਂ ਤੋਂ ਜ਼ਿਆਦੀ ਰੇਂਜ ਵਾਲਾ ਹੈ ਕਿਹੜਾ ਇਹਨਾਂ ਚ?
ਪਹਿਲੀ ਗੱਲ ਤੁਹਾਡੇ ਰੇਂਜ ਵਾਲਾ ਜ਼ਿਆਦਾ ਕਿਹੜਾ ਵੱਡਾ ਜ਼ਿਆਦਾ ਬੰਦਾ।
ਅਜੇ ਤਾਂ ਰੇਂਜ ਵਾਲੇ ਆਏ ਨਹੀਂ ਬਾਹਰੋਂ ਜਹਾਜ਼ ਭਰ ਕੇ। ਜਿੱਦਣ ਉਹ ਆ ਗਏ ਉਦੋਂ ਤੇ ਕੁੜੀ ਆ,
ਉਹ ਆ ਕੇ ਮਗਰੋਂ ਤੁਸੀਂ ਲੱਗ ਗਏ।
ਜਿੱਦਣ ਉਹ ਆ ਗਏ ਰੇਂਜ ਵਾਲੇ ਜਹਾਜ਼ ਭਰ ਕੇ, ਉਦਣ ਉਦਣ ਮੌਕਾ ਨਹੀਂ ਮਿਲਣਾ। ਅਸੀਂ ਤਾਂ ਉਹਨਾਂ ਤੋਂ ਪਹਿਲਾਂ ਪਹਿਲਾਂ ਹੀ ਥੋੜਾ ਜਿਹਾ।
ਤੁਹਾਨੂੰ ਸਾਰਿਆਂ ਨੂੰ ਮੇਰਾ ਵਿਸ਼ਾਲ ਕੈਰੋਂ ਵਾਲਾ, ਤੇ ਅੱਜ ਆਪਾਂ ਆਏ ਆ ਜੀ ਪਿੰਡ Bhagwanpur. ਇੱਥੇ ਆ ਮੱਖੀ ਬਣਾਉਂਦੇ ਲੱਗੇ ਹੀ ਆ। ਤੇ ਹੁਣ ਤੁਹਾਨੂੰ ਆਪਾਂ ਮੈਚ ਖੜਦੇ ਸਿੱਧਾ, ਤੇ ਬਾਕੀ ਵੀਡੀਓ ਬਣੀਆਂ ਵਾ ਤੇ ਆਪਣੇ ਭਲਵਾਨ ਦੀਆਂ ਗੱਲਾਂ ਬਾਤਾਂ ਦੀਆਂ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਹੁਣ ਪਿਆਰ ਦਿੰਦਾ ਹੈ ਬਹੁਤ ਜ਼ਿਆਦਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ। ਟੀਮ ਆਪਣੀ ਕਹਿੰਦੀ ਆ ਕਿ ਵਿਸ਼ਾਲ ਸਾਡੀ ਵੀਡੀਓ ਨਹੀਂ ਬਣਾਉਂਦਾ ਤੂੰ, ਕਾਰਨ ਕੀ ਆ ਹੁਣ ਦੱਸਾ ਇਹਨਾਂ ਨੂੰ।
ਹੁਣ ਕਾ ਪੈਸੇ ਲੱਗਣੇ ਆ, ਪੈਸੇ ਦਿਓ ਤੁਹਾਨੂੰ ਸਾਰਿਆਂ ਤੋਂ ਪੰਜਾਹ ਪੰਜਾਹ ਰੁਪਏ, ਜ਼ਿਆਦਾ ਰੇਟ ਨਹੀਂ ਰੱਖਣਾ।
ਹਾਂ ਹਾਂ ਆਂਦਾ ਸਾਨੂੰ ਤੇ ਲਿਆਉਂਦਾ ਨਹੀਂ ਵਲੌਗ 'ਚ। ਮੈਂ ਨਾ ਦੱਸ ਸਕਦਾ ਵਾਂ ਕਿ ਮੇਰਾ ਐਡਾ ਵੱਡਾ ਬਿਜ਼ਨਸ ਨਹੀਂ ਆ। ਸਹੀ ਗੱਲ ਆ।
ਲੈ ਕਰ ਯਾਰ,
ਆ ਨਾਲ ਦੇ ਆਪਣੇ ਕਹੀ ਜਾਂਦੇ ਆ, ਆ ਨਾਲ ਦੇ ਕਹੀ ਜਾਂਦੇ ਆ ਆਪਣੇ।
ਮੁੰਡੇ ਲਿਆ ਕਰ ਵਿੱਚ।
ਖਰਾਬ ਆ ਤੂੰ ਭਰਾਵਾ।
ਆ ਵਾ ਬਾਵੀ ਸਾਂਦਰੇ ਵਾਲਾ ਕੀ ਕਹਿਣਾ ਹੁਣ ਦੱਸ, ਹੁਣ ਮੈਂ ਲਾਇਓ ਐ ਤੈਨੂੰ ਵਿੱਚ ਲੈ ਕੇ ਆਉਂਦੇ ਵਲੌਗ ਚ।
ਨਹੀਂ ਨਹੀਂ, ਬਸ ਕਹਿਣਾ ਕੀ ਭਰਾ, ਮੈਂ ਤੈਨੂੰ ਕੀ ਕਹਿਣਾ, ਤੈਨੂੰ ਕਹਿ ਕੇ ਕੋਈ ਮਰਨਾ ਹੈ।
ਡਰਦੇ ਹੀ।
ਹੋਰ ਠੀਕ ਠਾਕ ਸਭ? ਹਾਂਜੀ। ਹੋਰ ਕਿੱਦਾਂ ਨਵੀਂ ਤਾਜੀ?
ਹਾਂ ਵਧੀਆ। ਫੋਨ ਨਵਾਂ ਲਿਆ ਵਾ, ਵਧਾਈ ਹੋਏ।
ਨਵਾਂ ਲਿਆ।
ਪਾਰਟੀ ਜਾਂਦੇ ਤੇ ਕਿੱਦਾਂ ਫਿਰ?
ਕੋਚ ਨੂੰ ਨਾ ਦੱਸ ਦੇ, ਕੋਚ ਨੂੰ ਨਾ ਦੱਸ ਦੀ।
ਹੈਂ ਭਲਵਾਨ ਜੀ ਆਖਾਂ ਪੈਸੇ ਕਾਹਤੋਂ ਨਹੀਂ ਜੋੜਨ ਦੇ ਇਹਦੇ ਕੋਲ?
ਹੂੰ
ਫੋਨ ਲੈ ਕੇ ਆਂਦਾ ਨਵਾਂ।
ਮੈਂ ਆਪ ਕਿਸੇ ਤੋਂ ਖੋਇਆ ਜਾਵੇ
ਕਿਹਦੇ ਕੋਲ?
ਬੱਲੇ ਗੋਬੀ
ਚੱਲ ਘਰੇ ਜਾ।
ਐਂਡ ਕਰਤਾ ਹੀ।
ਫਾਈਵ ਜੀ ਭਲਵਾਨ ਜੀ, ਫਾਈਵ ਜੀ ਚਰਚਾ ਚ ਆ ਰਿਹਾ ਵਾ। ਇਹ ਜੇ ਚੋਰੀ ਹੋ ਜੇ
ਹੋ ਜੂ ਤੇ ਫਿਰ ਅੱਗੇ ਅੱਗੇ ਘਰੋਂ ਚੁੱਕੇ ਗਏ, ਹੁਣ ਹੁਣ ਵੀ ਹੋ ਜੂ ਤੇ ਫਿਰ ਕੀ ਹੋ ਜੂਗਾ।
ਉਹ ਘਰੇ ਲਾਇਆ ਚੁਕਾਉਣਾ ਜ਼ਰੂਰ ਕਿਸੇ ਨੂੰ।
ਘਰੋਂ ਚੁੱਕਿਆ, ਇਹ ਬਾੜੀ ਗੱਲ।
ਫਿਰ ਮੇਲੇ ਮਾਂ ਮੁੜ ਕੇ ਫਿਰ ਲੱਭਦੇ ਫਿਰਾਂਗੇ। ਮੁੜਾ ਸੁੱਗੇ ਵਾਲਾ ਅਨਾਉਂਸਮੈਂਟ ਆ ਦਾ।
ਇੱਧਰ ਸਾਡੇ ਭਲਵਾਨ ਜੀ, ਐਸਪੀ ਭਲਵਾਨ ਜੀ। ਭਲਵਾਨ ਜੀ ਠੀਕ ਠਾਕ ਜੀ?
ਵਧੀਆ ਵਧੀਆ।
ਹੂੰ ਹੂੰ ਆ ਮਗਰ ਸਾਡੇ ਕੋਚ ਸਾਹਿਬ ਖਲੋਤੇ ਆ।
ਠੀਕ ਠਾਕ ਜੀ।
ਹਾਂਜੀ ਭਲਵਾਨ ਜੀ ਵਧੀਆ।
ਉਹਨੇ ਇੱਕ ਵੀਡੀਓ ਹੀ ਆਉਂਦੀ ਜਿੱਚੋਂ ਕਹਿੰਦਾ ਵੀ ਮੋਟਰਸਾਈਕਲ ਨਵਾਂ ਲਿਆ ਸੀ, ਕਹਿੰਦਾ ਚੱਕਿਆ ਗਿਆ, ਕਹਿੰਦਾ ਬਾਬੇ ਦੇ ਜਾਣਾ, ਕਹਿੰਦਾ ਬਾਬੇ ਦੇ ਹੀ ਮੱਥਾ ਟੇਕਣ ਗਿਆ ਹਾਂ, ਉੱਥੋਂ ਚੱਕਿਆ ਗਿਆ। ਕਹਿੰਦਾ ਥਾਣੇ ਰਿਪੋਰਟ ਪਾਉਣੀ ਸੀ, ਕਹਿੰਦਾ ਐਕਟਿਵਾ ਲੈ ਕੇ ਥਾਣੇ ਗਿਆ ਹਾਂ, ਕਹਿੰਦਾ ਬਾਹਰੋਂ ਐਕਟਿਵਾ ਚੁੱਕੀ ਗਈ ਹੈ।
ਦੋਵੇਂ ਚੀਜ਼ਾਂ ਹੀ।
ਕਹਿੰਦਾ ਕਹਿੰਦਾ ਪੰਚਾਇਤ ਪੰਚੂਤ ਸੱਦਣੀ, ਕੋਈ ਲਾਗੇ ਬੰਨੇ ਵਾਲਾ ਹੀ ਹੋਣਾ ਆ। ਕਹਿੰਦਾ ਬੜੀ ਵਧੀਆ ਬਣਾਈ ਕਮੇਟੀ ਜੀ, ਬੜੀ ਵਧੀਆ ਮੈਂ ਕਮੇਟੀ ਬਣਾਈ।
ਕਹਿੰਦਾ ਹੈ ਆ ਉਹਨੇ ਵਧੀਆ ਕਮੇਡੀ ਜੀ ਬਣਾਈ,
ਗੱਲ ਭਾਣਾ ਪਤਾ ਨਹੀਂ ਕਿੱਥੋਂ ਕੱਢਦੇ।
ਸਾਰੀਆਂ ਕੈਂਚੀ ਤੋਂ ਬਣੀ।
ਗੱਲਾਂ ਬਣਾ ਹੀ ਲੈਂਦੇ ਉਹ ਕੈਂਡੀ ਜਿਹਾ। ਹੁਣ ਕਿੰਨਾ ਚੈਨਲ ਚਲਾ ਗਿਆ ਆਪਦਾ,
ਕੈਂਡੀ ਦੇ ਚਰਚਾ ਹਾਸੇ ਬੜੇ ਪਾਉਂਦਾ।
ਉਹ ਕਦੀ ਕੁਛ ਬਣ ਜਾਂਦਾ, ਕਦੀ ਕੁਛ ਬਣ ਜਾਂਦਾ ਹੈ,
ਆਹ
ਸਕਟਾਂ ਹੀ ਕਰਨ ਲੱਗ ਪਿਆ ਨਾ ਸਾਰੀਆਂ।
ਸਕੇਟਾਂ ਹੀ ਕਰਦਾ ਰਹਿੰਦਾ।
ਯਾਰ ਯਾਰ ਰਾਵਾ ਹੁਣ ਜਿਹਦੀ ਮਰਜ਼ੀ ਦੁਕਾਨ ਤੇ ਚੱਲ ਜਾਂਦਾ ਈ, ਅੱਧਾ ਲਿਕੇ ਵਿੱਚ ਰਾਵਾ
ਆ
ਕੋਡ ਮੰਗਦਾ ਹੀ ਮੈਂ ਕੋਡ ਨਹੀਂ ਹੈਗਾ।
ਗੱਡੀ।
ਕਹਿੰਦਾ ਕਵਰ ਕਵਰ ਕਹਿੰਦਾ ਵੱਡਾ ਨਹੀਂ ਹੁੰਦਾ ਫੋਨ ਦਾ, ਕਹਿੰਦਾ ਤੂੰ ਫੋਨ ਵੀ ਵਲੇਟਣਾ ਕਿ ਟੱਬਰ ਵਲੇਟਣਾ।
ਭਲਵਾਨ ਜੀ, ਭਲਵਾਨ ਜੀ ਗੱਡੀ 'ਚ ਦੂਜਾ ਬਹਿੰਦਾ ਵਾ ਤੇ ਵਿੱਚ ਪਿੱਛੇ ਨਿਕਲ ਆਉਂਦਾ।
ਦੂਬਰਾ ਵੇਚਣ ਦੇ ਹੁੰਦਾ। ਆਹ ਵੇ ਜੱਗੇ ਕੋਲੇ।
ਵੀ ਮਰੇ ਫਕੀਰ ਦੀ ਚੌਂ ਚੌਂ ਨਿੱਤ ਕਰੇ। ਉਹ ਆਪਣੇ ਪਿੰਡ ਹੈਗਾ ਵੀਰ ਦਾ ਨਾਂ, ਉਹਨੇ ਇੱਕ ਛੱਡੀ ਆ ਕੇ ਧੌਣ ਚੋਂ ਡੱਡੂ ਦੇ ਡੈਡੀ ਨੇ ਫਕੀਰ ਚੰਦ ਨੇ। ਕਹਿੰਦਾ ਤੇਰੀ ਭੈਣ ਮਰੇ ਤੇਰੀ, ਕਹਿੰਦਾ ਆ ਕੀ ਲਾ ਕੇ ਬੈਠਾ ਓਏ ਡੀਜੇ ਵਾਲੇ ਨੂੰ। ਕਹਿੰਦਾ ਉਹ ਗਾਣੇ ਤੋਂ ਬੜੀਆਂ ਲੜਾਈਆਂ ਪੈਂਦੀਆਂ ਏ, ਜਿਹੜਾ ਉਹ ਕਹਿੰਦਾ ਤੈਨੂੰ ਘੋੜੀ ਕਿਹਨੇ ਚੜਾਇਆ ਭੂਤਨੀ ਦੇ।
ਆਹੋ ਆਹੋ।
ਉਹ ਜਦੋਂ ਕਿਤੇ ਵਿਆਹ ਸ਼ਾਦੀ 'ਚ ਲੱਗ ਲੁੱਗ ਜਾਂਦਾ ਭਰਾਵਾ, ਲੜਾਈਆਂ ਬੜੀਆਂ ਪੈਂਦੀਆਂ ਉਹ ਗਾਣੇ ਤੋਂ। ਦੋ ਵਾਰੀ ਤੇ ਸਾਡੇ ਸਾਹਮਣੇ ਲੜਾਈ ਹੋਈ ਆ।
ਬੜੀ ਤੇਜ਼ ਜਾਂਦੀ
ਆਵੇ ਲੈ
ਆਹੋ।
ਕੁੱਤੀ ਮਰੇ ਫਕੀਰ ਦੀ।
ਟਿਆਉ ਟਿਆਉ। ਹਾਂਜੀ, ਆ ਬਾਤ ਹੈ ਤਿਆਰੀ ਕਰਨ ਭਾਜੀ। ਹਾਂਜੀ, ਕਰੋ ਕੋਣਾ ਤਿਆਰੀ ਆ, ਲਾਸਟ ਹੀ ਆ ਉਹਦਾ ਸਿੱਧਾ ਖਾੜੇ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਤੇਰੇ ਨਾਲ ਲਾਈਆਂ ਅੱਖੀਆਂ।
ਸਿੰਗਰ ਬਣਾ ਦੇਣੇ ਸਾਰੇ ਅੱਜ ਆਪਾਂ।
ਗਾਣਾ ਤਾਂ ਹੈਗਾ ਨਾ ਵਾਕਿਆ। ਖਰਬੂਜੇ ਨੂੰ ਖਰਬੂਜਾ ਰੰਗ ਫੜਦਾ ਹੀ ਆ, ਆਪਣਾ ਰੰਗ ਚੜਨਾ ਹੀ ਆ ਥੋੜਾ ਬਾਲਾ।
ਹਾਏ ਹਾਏ, ਚਲੋ
ਕਾਈਏ ਪੈਣਾ ਹੀ ਪੈਣਾ।
ਪਰ ਆਂਦੇ ਮੈਚ ਹੋ ਜਾਂਦੇ ਆ ਨਾ
ਹਾਂ ਹੁਣ ਨਹੀਂ ਪੈਣਾ, ਬੱਦਲ ਜਿੰਨਾ ਮਰਜ਼ੀ ਆਇਆ ਨਾ, ਇਹ ਮੈਚ ਹੋਣਾ ਹੀ ਹੋਣਾ।
ਦੇ ਫਤਿਹਗੜ੍ਹ ਸਾਈਡ ਬਹੁਤ ਹੁੰਦਾ ਮੀਂਹ ਪੈਂਦਾ। ਇੱਧਰ ਨੂੰ ਜਿਵੇਂ ਜਿਵੇਂ ਠਾਣ ਵਾਲੇ ਇੱਧਰ ਬਹੁਤ ਮੀਂਹ ਘਟ ਪੈਂਦਾ।
ਜਦੋਂ ਆਉਂਦਾ ਫਿਰ ਪਤਾ ਨਹੀਂ ਲੱਗਦਾ।
ਭਾਣ ਮੇਰੇ ਵੀਹ ਸਾਲ ਤੋਂ ਹੋ ਗਏ ਨਾ ਖੇਡਦੇ ਨੂੰ ਨਾ
ਨਹੀਂ ਇੰਨਾ ਆਉਂਦਾ ਐਰ ਕੀ ਨਹੀਂ ਇੰਨਾ ਸੀਜ਼ਨ ਆਇਆ,
ਕਿਹਨੂੰ?
ਭਾਣ ਗਿੰਦਰ ਭਲਵਾਨ ਨੂੰ।
ਪਿਛਲੇ ਸੀਜ਼ਨ ਤਸੱਲੀਆਂ ਜ਼ਿਆਦੀਆਂ ਕਰਾਈਆਂ।
ਇੱਕੇ ਦਿਨ ਮੀਂਹ ਸਾਡੇ ਤੇ ਇੱਕੋ ਚੰਗਾ ਪਿਆ ਮੀਂਹ।
ਭਲਵਾਨ ਜੀ, ਤੁਹਾਨੂੰ ਕਿੰਨਾ ਚਿਰ ਹੋਇਆ ਕਬੱਡੀ ਖੇਡਦੇ ਨੂੰ?
ਮੈਨੂੰ ਸਾਢੇ ਸੱਤ ਅੱਠ ਸਾਲ ਹੋ ਗਏ। ਨਹੀਂ, ਵੀਹ ਸਾਲ ਤੋਂ ਉੱਤੇ ਹੋ ਗਿਆ ਨਾ ਭਲਵਾਨ ਨੂੰ।
ਛੋਟਾ ਹੀ ਆ ਭਲਵਾਨ, ਦੋ ਹਜ਼ਾਰ ਸੱਤ ਤੋਂ ਲਾ ਲਾ, ਚੌਦਾਂ ਤੇ ਤਿੰਨ ਸਤਾਰਾਂ, ਛੇ ਤੋਂ।
ਅਮੀਰ ਆਂਦਾ ਜਦੋਂ ਮੈਂ ਜੰਮਿਆ ਨਹੀਂ ਉਦੋਂ,
ਉਹਦਾ ਗਿੰਦਰ ਭਲਵਾਨ ਖੇਡਣ ਡਿਆ।
ਹੁਣ ਤਾਂ ਖੇਡਣ ਡਿਆ ਇਹਦੇ ਵਿੱਚ ਉਦੋਂ ਬਾਗੀਆਂ ਪਾਉਣ ਡਿਆ।
ਜਦੋਂ ਦਾ ਗਿੰਦਰ ਭਲਵਾਨ ਖੇਡਣ ਦਿਆ। ਭਲਵਾਨ ਆਂਦਾ ਪੰਜ ਸੱਤ ਸਾਲ ਹੋਰ।
ਟਾਈਮ ਹੈ ਪੂਰਾ ਭਲਵਾਨ।
ਹੂੰ।
ਟਾਈਮ ਕਰਨ ਦਾ ਸੀ ਇਹ ਆ ਕਿ ਚੰਗਾ ਤਿਆਰੀ ਕਰਨੀ।
ਚਲੋ ਜਾਂ ਜਦੋਂ ਆਖੋਗੇ ਤੁਰ ਪਾਂਗੇ ਆਪਾਂ, ਰੈਡੀ ਏ। ਗੱਡੀਆਂ ਦਾ ਤਾਂ
ਕੇ
ਉਹ ਘਰ ਲੱਗ ਕਰਦੀ,
ਇੱਥੇ ਛੱਡ ਕੇ ਕਿਹਨੇ ਜਾਣਾ? ਇੱਥੇ ਤੇ ਮਾਮਾ ਟੁੱਟੀਆਂ ਟੁੱਟੀਆਂ।
ਉਹ ਘਰ ਲੱਗੇ ਨਾ ਕਰਦੀ।
ਉਹ ਘਰ ਲਾਗੇ ਘਰ ਆਓ, ਉੱਥੇ ਘਰ ਆਓ, ਉਹ ਅਗਲੇ ਬੰਨੇ ਕੋਈ ਨੀ ਗਾ।
ਆਓ ਤਾਂ ਸ਼ੀਸ਼ਾ
ਹਾਂ
ਭਾਜੀ ਤੁਰੋਗਾ।
ਤੁਰੋ ਯਾਰ, ਦੋ ਚਾਰ ਬੰਦੇ ਤੁਰੋ।
ਚਲੋ ਭਾਜੀ, ਆਪਾਂ ਰੈਡੀ।
ਵਾਹਿਗੁਰੂ, ਹੋ ਗਿਆ ਜੀ।
ਨਾ ਵਿਸ਼ਾਲ ਕਰੋ ਬਲੌਗ ਕੈਸਾ ਹੈ?
ਵਧੀਆ ਵਧੀਆ ਭਲਵਾਨ।
ਲੱਗਾ ਹੀ ਮੈਂ ਮਤਾ ਗੱਡੀ ਕਰਨ।
ਆ ਆ ਦੂਜੀ ਖੋਲੀ, ਡਿੱਗੀ ਖੋਲੀ ਜੀਵਨ ਬੜੀ ਡਿੱਗੀ ਖੋਲ।
ਆਪਾਂ ਵਾਹਵਾ ਦੂਰ ਖੜੇ ਆ, ਆਪਾਂ ਵਾਰ ਨਾਲ
ਤੇ ਭਾਜੀ
ਕੋਚਾ ਕੋਚਾ ਫੜਨੀ ਬਾਮ।
ਆ ਆਪਣਾ ਵੀ ਕਾਕਾ ਜਾਂ ਆਪਣੇ ਲਈ ਫੜ ਲਾ ਗਿਆ।
ਠੀਕ ਹੈ,
ਲੈ ਮੈਂ ਅਰਦਾਸ ਕਰਾਂ ਮਹਾਰਾਜ ਦਾ ਨਾਂ ਲੈ ਲਾਂ ਜਾਂ ਵੀ ਲਾ ਗਿਆ।
ਕੀਤੀ ਆ ਭਲਵਾਨ।
ਭਾਜੀ ਘਾਹ ਜਾ ਬੜਾ ਜੀ, ਆਉਂਦੀ ਸਹੀ ਨਹੀਂ ਵੱਟੇ ਵੱਟ।
ਪਰਲੀ ਵੱਟ ਸਹੀ ਫਿਰ ਹੁੰਦੀ ਕਰ ਲਓ। ਉਹ ਜਿੱਥੇ ਬੋਬੀ ਖਲੋਤਾ ਚੱਲੀਏ ਤੁਰਾਂਗੇ ਜੇਂਦੀ ਖਲੋ ਬੋਬੀ ਖਲੋ ਇਹਦੀ
ਉਹ ਅੱਜ ਸਹੀ ਹੋਈ ਮਰਿਆ ਕਹਿੰਦੀ ਹੋਣਾ ਨਹੀਂ ਤੇ ਐਂਦੀ ਹੋਈ ਹੈ ਭਾਜੀ। ਉਹ ਬੋਈ ਨੂੰ ਕਹ ਬਾਮ ਬੜੀ, ਉਹ ਕੋਚਾ ਬਾਮ ਬੜੀ ਆ ਓਏ। ਆਜ ਮਾਰ ਦੇ ਨੂੰ।
ਲੱਗਾ।
ਪੰਜਾਹ ਪੰਜਾਹ ਰੁਪਏ ਲੈ ਲਈ ਆ ਨਿੱਕੇ ਤੋਂ ਵੀਹ ਲੈ ਲਈ।
ਠੀਕ ਆ,
ਚੱਲ ਇਹਨੂੰ ਆਪ
ਠੀਕ ਆ। ਹਾਂਜੀ, ਲਿਆਓ ਵੀਰ ਜੀ ਪੈਸੇ। ਤੇ ਤੋਂ ਵੀਹ ਰੁਪਏ ਲੈਣੇ ਸੀ, ਮੈਂ ਫੇਰ ਜਾਣ ਦੇਣਾ ਤੈਨੂੰ।
ਸੱਟ ਜ਼ਿਆਦਾ ਲੱਗੀ ਹੈ, ਇਹ ਵੀ ਤੁਹਾਡੇ ਕੋਲ ਆਸ ਰਹੀ ਹੈ ਕਿ ਇੱਧਰ ਭਰਾ ਸਾਡਾ ਆ ਰਿਹਾ, ਤੇਰਾ ਪੜ੍ਹ ਕੇ ਬੋਲਣਾ ਪੈਣਾ ਹੈ। ਮਾਪਿਆਂ ਨੇ ਨਾਮ ਰੱਖਿਆ ਜੱਗ ਮੋਹਨ ਸਿੰਘ, ਵਾਕਈ ਜੱਗ ਨੂੰ ਮੋਹ ਕੇ ਵਿਖਾ ਦਿੱਤਾ ਹੈ। ਮਿਹਨਤ ਜੀਦਾਰੀ ਦੇ ਨਾਲ ਕੀਤੀ ਹੈ। ਕਮੇਟੀ ਦਾ ਸਰਦਾਰ ਗੁਰਮੇਜ ਸਿੰਘ ਜੀ ਹੋਣਾ ਦਾ ਨਾਲ ਸਰਦਾਰ
ਸਨ ਆਫ ਲੱਖਾ ਸਿੰਘ, ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ, ਇਹ ਘਰੋਂ ਬਹੁਤ ਗਰੀਬ ਹੈ, ਇਹਦਾ ਮਾਨ ਸਨਮਾਨ ਕਰਨਾ, ਇਹ ਰੱਬ ਦਾ ਬੰਦਾ ਹੈ। ਆ ਛੋਟੇ ਬੱਚੇ ਨੇ ਦੌੜ ਲਾ ਕੇ ਦਿਖਾਈ ਹੈ। ਜਿਸ ਤਰ੍ਹਾਂ ਤੁਸੀਂ ਆਪਣੇ ਬੱਚੇ ਦਾ ਮਾਣ ਕਰਦੇ ਹੋ, ਇਹਦਾ ਵੀ ਮਾਣ ਜਿਹੜਾ ਜ਼ਰੂਰ ਕਰਨਾ ਹੈ।
ਇਧਰ ਇੱਕ ਵੀਰ ਹੋਣੀ ਜਗਰਾਜ ਸਿੰਘ ਜੀ, ਤਰਸੇਮ ਸਿੰਘ ਜੀ, ਵਜ਼ੀਰ ਸਿੰਘ ਜੀ, ਹੀਰਾ ਸਿੰਘ ਤੇ ਨਾਲ ਗੁਰਲਾਲ ਸਿੰਘ ਜੀ, ਬਾਬਾ ਅਮਰਜੀਤ ਸਿੰਘ ਜੀ ਤੇ ਨਾਲ ਗੁਰਲਾਲ ਸਿੰਘ ਗਾਲੂ, ਅਰਸ਼ ਸਿੰਘ, ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ। ਇੰਗਲੈਂਡ ਤੋਂ ਆਇਆ ਹੈ ਤੇ ਇੱਕ ਮੁੰਡੇ ਨੇ ਬੈਂਕੇ ਸੁਰ ਸਿੰਘ ਦੀ ਟੀ-ਸ਼ਰਟ ਪਾਈ ਹੈ। ਮਾਣ ਹੈ ਜਸਕਰਨ ਸਿੰਘ ਢਿੱਲੋਂ, ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲੇ ਨੂੰ। ਬਈ ਭੀਮ ਸਿੰਘ ਫਤਿਹ ਸਾਂਝੀ ਕਰ ਦੁਨੀਆ ਦੇ ਨਾਲ, ਪਹਿਲੀ ਵਾਰ ਇੰਗਲੈਂਡ ਖੇਡ ਕੇ ਮਣੀ ਗਿੱਲ ਭਰਾ ਹੋਣੇ ਭਲਵਾਨਪੁਰੀਏ ਵੀਰਾਂ ਦਾ ਚੇਚੇ ਤੌਰ ਤੇ ਅਸੀਂ ਸਤਿਕਾਰ ਕਰ।
ਫੈਮਿਲੀ ਕਹਿੰਦੇ ਅੱਜ ਵੱਡੀ ਸਕਰੀਨ ਲਾ ਕੇ ਸੱਜਣਾ ਮਿੱਤਰਾਂ ਦੇ ਨਾਲ ਆਨੰਦ ਮਾਣ ਰਹੇ ਆ।
ਦੁਨੀਆ ਦਾ ਸੁਪਰ ਡੁਪਰ ਮੱਲ, ਮਾਤਾ ਸਰਬਜੀਤ ਕੌਰ ਦੀ ਅੱਖੀਆਂ ਦਾ ਤਾਰਾ। ਇਧਰਲੀ ਸਾਈਡ ਦੇਖਦੇ ਆ, ਜੱਗ ਨੂੰ ਮੋਹਿਆ ਹੋਇਆ, ਦੁਨੀਆ Makhan Makhi ਕਹਿੰਦੀ ਹੈ ਤੇ ਟੱਕਰ ਡੇਰੇ ਬਾਬੇ ਨਾਨਕ ਵਾਲੇ ਸੰਨੀ ਦੇ ਨਾਲ ਹੋਈ ਹੈ। ਪੁਆਇੰਟ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ ਭਾਈ ਲੱਧੂ ਵਾਲੇ ਲੱਖੇ ਵੀਰ ਹੋਣਾ ਦਾ ਤੇ ਅੰਕ ਜਿਹੜਾ ਜੋਬਨ ਨੇ ਜੋੜ ਦਿੱਤਾ ਹੈ।
ਮੱਖਣ ਦੀ ਖੇਡ ਨੂੰ ਕੌਣ ਕੌਣ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰਦੇ ਹੋ ਮੇਰੇ ਪੰਜਾਬੀ ਵੀਰੋ। ਮੱਖਣ ਮੱਖਣ ਹੋਈ ਪਈ ਹੈ ਖੇਡ ਮੈਦਾਨ ਦੇ ਵਿੱਚ, ਮੱਖਣ ਮੱਖਣ ਹੋਈ ਪਈ ਹੈ। ਗਿੰਦਰਾ ਆ ਗਿੰਦਰਾ ਭਾਈ ਲੱਧੂ ਵਾਲਿਆ, ਮੱਖਣ ਮੱਖਣ ਹੋਈ ਪਈ ਹੈ। ਸਰਪੰਚ ਸਾਹਿਬ ਸੋਨੂ ਜੀ ਦੇਖੋ ਮੱਖਣ ਦੀ ਖੇਡ ਹੈ। ਆ ਪ੍ਰੀਤ ਕਹਿੰਦੇ ਕੈਨੇਡਾ ਤੋਂ ਸਿੱਧਾ ਹੀ ਆ ਗਿਆ। ਉਧਰਲੇ ਪਾਸੇ ਦੱਸਣਗੇ ਖਿਡਾਰੀ ਹੈ ਮੱਖਣ ਸੰਧੂ ਮੱਖੀ ਕਲਾਂ ਵਾਲਾ, ਸਰਦਾਰ ਬਿਕਰਮ ਸਿੰਘ ਦੇ ਘਰ ਦਾ ਵਾਰਸ, ਇੱਕ ਪੁੱਤ ਕਹਿੰਦੇ ਫੌਜ ਦੇ ਵਿੱਚ ਆ, ਵੱਡਾ ਅਫਸਰ ਹੈ, ਆ ਇੱਕ ਡਾਕਟਰ ਹੈ ਤੇ ਇੱਕ
ਪਿਆਰ ਕਰਦਾ, ਤਾੜੀਆਂ ਮਾਰਦੇ ਹੋਏ ਜ਼ੋਰਦਾਰ। ਦੁਨੀਆ ਦਾ ਸੁਪਰ ਡੁਪਰ ਮੱਲ, ਇਹ ਕਹਿੰਦੇ ਕੈਨੇਡਾ ਦੇ ਵਿੱਚ ਯੰਗ ਸਪੋਰਟਸ ਕਬੱਡੀ ਕਲੱਬ ਦੀ ਟੀਮ ਦੇ ਲਈ ਖੇਡਿਆ। ਜਦੋਂ ਪ੍ਰੋਫੈਸਰ ਸਾਹਿਬ ਨੇ ਬੋਲ ਬੋਲੇ ਹੈ ਤੇ ਗੱਲਾਂ ਚੱਲੀਆਂ ਕਿ ਸਾਡੀ ਜਿੱਤ ਦੀ ਸੋਹਣੀਏ, ਜਿੱਤ ਦੀ ਕੈਨੇਡਾ ਵਿੱਚ ਯੰਗ ਨੇ ਤੇ ਸਾਡੀ ਜਿੱਤ ਦੀ ਸੋਹਣੀਏ। ਦੇਖੀ ਦੁਨੀਆ ਦਾ ਟਾਪਰ ਮੱਲ ਹੈ ਹਰਪਾਲ ਮੱਲੀ, ਸਾਡਾ ਵੱਡਾ ਵੀਰ ਹੈ
ਤਰਸੇਮ ਸਿੰਘ ਜੀ, ਰਿਸ਼ਪਾਲ ਨੰਬਰਦਾਰ ਪ੍ਰਗਟ ਸਿੰਘ ਜੀ, ਬਿੱਲਾ ਦੇ ਨਾਲ ਸੁਖਵਿੰਦਰ ਸਿੰਘ ਜੀ, ਅਜੀਤ ਸਿੰਘ ਜੀ, ਸ਼ੀਤਲ ਸ਼ਾਹ ਦੇ ਨਾਲ ਛਿੰਦਾ ਭਗਵਾਨਪੁਰ ਸਾਡੇ ਵੱਡੇ ਵੀਰ ਨੇ। ਲਓ ਸਾਹਮਣੇ ਇਧਰਲੇ ਪਾਸੇ ਆਪਾਂ ਤੱਕਾਂਗੇ ਸੋਨੂੰ ਵੀਰ ਰੌਣਕਾਂ ਤੇ ਮਹਾਰਾ
ਵੀਰ, ਉਹ ਵੀ ਚੇਚੇ ਤੌਰ ਤੇ ਐਲਗੋ ਵਾਲਿਆਂ ਦਾ ਸਤਿਕਾਰ ਕਰਦੇ। ਜੱਗੇ ਦੀ ਕਬੱਡੀ ਪੈ ਰਹੀ ਹੈ, ਹੋ ਵੀ ਸਾਹਮਣੇ ਆਖ ਬਲਜੀਤ ਨੂੰ ਸੁੱਖ
ਲਓ
ਅੰਦਰ ਖੀਮ ਕਰ ਰਹੀਆਂ ਜੀ। ਸੁੱਗੇ ਨੇ ਬੜੇ ਸੋਹਣੇ ਬੋਲ ਬੋਲੇ ਜੀ। ਸੰਧੂ ਦਾ ਪੁੱਤਰ ਹੈ ਇਹ ਵੀ ਮੱਖੀ ਵਾਲਾ, ਮਿਹਰ ਹੋ ਜਾਣੀ ਮਾਲਕ ਦੀ, ਉਹ ਮਿਹਰ ਹੋ ਜਾਣੀ ਮਾਲਕ ਦੀ। ਜਹਾਜ਼ ਉੱਡਣਗੇ, ਉਹ ਜੱਫੇ ਲੱਗਣਗੇ, ਰੇਡਾਂ ਪੈਣਗੀਆਂ। ਮੇਲਾ ਭਗਵਾਨਪੁਰੀ ਧਰਤੀ ਤੇ ਚੱਲ ਰਿਹਾ।
ਕਾਲੀਏ ਵਾਲਿਆ, ਬਾਬੇ ਦੀ ਮਿਹਰ ਹੈ, ਪੁੱਛੇ ਤੋਂ ਇਹ ਖੇਡਿਆ ਕਿੱਥੇ ਨਹੀਂ ਹੈ। ਜਿੱਥੇ ਜਿੱਥੇ ਘਰਿਆਲ ਸਾਹਿਬ ਕਬੱਡੀ ਦੀ ਬਾਤ ਪਈ ਹੈ ਤੇ Makhan Makhi ਨੇ ਹਰ ਇੱਕ ਖੇਤਰ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਝੰਡੇ ਗੱਡੇ ਹੈ। ਲਾ ਭੀਮ ਚੜ੍ਹਦੀ ਵਰੇਸ ਦਾ ਮੁੱਛ ਫੁੱਟ ਕਬੱਡੀ ਪਾ ਰਿਹਾ ਅਮਰਤ ਨਾਜਣ ਕਰਮੂ ਵਾਲੀਆ।
ਖੇਡਣਾ ਸੀ
ਲਾ ਇਧਰ ਮੱਖਣ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਵਿੱਚ ਮੱਖੀ ਕਲਾਂ ਦੀ ਧਰਤੀ ਦਾ ਭਾਈ ਲੱਧੂ ਵਾਲਿਆ, ਹੋ ਜਾ ਸਾਹਮਣੇ, ਕਰਾ ਦੇ ਧੰਨ ਧੰਨ, ਲਿਆਵੇ ਦਰਸ਼ਕਾਂ ਨੂੰ ਨਜ਼ਾਰਾ। ਔਰ ਅੱਗੇ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ ਇਸ ਇਲਾਕੇ ਦਾ ਦੁਨੀਆ ਦਾ ਸੁਰ ਕਰਦੇ, ਤਾੜੀਆਂ ਮਾਰ ਦੇਣ ਜੱਗੇ ਦੇ ਲਈ ਜ਼ੋਰਦਾਰ, ਉਹ ਵੀ ਮੇਰਾ ਹੋਵੇਗਾ।
ਸਾਡੇ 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 ਸਰਦਾਰ ਗਿਆਰਾਂ ਸੌ ਦੀਆਂ ਦੋ ਕਬੱਡੀਆਂ ਮੱਖਣ ਦੀਆਂ, ਜੇ ਜੱਫਾ ਲੱਗ ਗਿਆ ਪੈਸੇ ਜਾਫੀ ਦੇ।
ਇਧਰ ਗੋਰੇ ਨੇ ਨੰਬਰ ਜੋੜ ਦਿੱਤਾ ਹੈ।
ਸੰਗਤ ਨੂੰ ਬੇਨਤੀ ਹੈ ਬਹਿ ਜਾਓ ਹੁਣ, ਸੰਗਤ ਨੂੰ ਬੇਨਤੀ ਹੈ ਬੈਠ ਜਾਓ। ਕਿੰਨੇ ਪੁਆਇੰਟ ਤੇ ਅੱਜ ਗਿੱਲ ਸਾਹਿਬ ਕੱਪਾਂ ਦਾ ਵੀ ਟਰੱਕ ਹੀ ਲੱਦ ਲਿਆਂਦਾ। ਗੁਰਮੇਜ ਸਿੰਘ ਜੀਤ ਕੋਟਲੀ ਤੇ ਪ੍ਰੀਤ ਕੋਟਲੀ।
ਸੁਗਾ ਹਾਂ ਸੁਗਾ ਸਾਹਿਬ, ਇੱਕ ਮਿੰਟ, ਹੁਣ ਸਨਮਾਨ ਬੋਲ ਲਈਏ। ਧੰਨਵਾਦ ਹੈ ਕਿਉਂਕਿ ਮੇਰਾ ਮੇਰਾ ਜਿਹੜਾ ਟਾਈਮ ਸੀਗਾ ਉਹ ਅੱਜ ਮੰਚ ਸੰਚਾਲਕ ਦਾ ਸਟੇਜ ਉੱਪਰ ਸੀਗਾ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰਪੰਚ ਸਾਹਿਬ ਪੁਆਇੰਟਾਂ ਦਾ ਵੇਰਵਾ ਦੇ ਦਈਏ, ਕਿਹੜੀ ਟੀਮ ਜਿੱਤੀ ਜਾਂਦਾ?
ਔਰ ਹੁਣ ਹੋ ਰਹੇ ਆ।
ਕੋਈ ਪੁਆਇੰਟ ਘਰਿਆਲੇ ਦੇ ਨੇ ਅਠਾਈ, ਤੇ ਭਾਈ ਲੱਧੂ ਪਰਉਪਕਾਰੀ ਤੇ ਛੱਤੀ ਮੇਰੇ ਪੰਜਾਬੀ ਵੀਰੋ, ਇਹਦੇ ਵਿੱਚ ਪ੍ਰੀਤ ਮੁਬਾਰਕਬਾਦ।
ਸਨਮਾਨ ਕਰਾਂਗੇ। ਹੁਣ ਆ ਵੀ ਸਨਮਾਨ ਕਰ ਲਈਏ। ਮੈਂ ਵੀ ਕਾਜਿਆ, ਮੈਂ ਜਦੋਂ ਫੇਰ ਕਰਨ ਗਿਆ ਤੇ ਕਹਿੰਦੇ ਕਾਜੇ ਦੇ ਜੱਫੇ, ਮੈਂ ਕਿਹਾ ਕਾਜਾ ਕਿਹੜਾ ਹੈ? ਫੇਰ ਆ ਬਟੂਏ ਵੀ ਬਚਾ ਕੇ ਰੱਖਿਓ ਤੇ ਜੇਬ ਕਤਰੇ ਤੋਂ ਬਚ ਕੇ ਰਹੋ।
ਢਾਲਾ। ਨਾਲ ਪ੍ਰਦੀਪ ਸਿੰਘ ਜੀ ਸਰਪੰਚ ਖੰਡੀ ਜੀ ਸਦਾ ਵਾਲੇ
ਪ੍ਰਦੀਪ ਉੱਪਲ ਤੇ ਸੰਦੀਪ ਉੱਪਲ ਵੀਰ ਨੇ
ਤੇ ਜੋਧਾ ਭਰਾ ਹਵੇਲੀਆਂ ਵਾਲਾ।
ਸਾਰੀ ਮੁਬਾਰਕਾਂ ਹੈ ਪੀਰ ਬਾਬਾ ਚੁੱਪ ਸ਼ਾਹ ਜੀ ਦੀ ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਵੱਲੋਂ। ਇਧਰਲੇ ਪਾਸੇ ਥੋੜਾ ਦਾਇਰਾ ਖੁੱਲਾ ਕਰ ਲਈਏ ਜੀ, ਥੋੜਾ ਦਾਇਰਾ ਖੁੱਲਾ ਕਰ ਲਈਏ।
ਬੋਲਦਾ ਨਹੀਂ ਗਾਓ ਨਾ ਕੋਡੀ ਆ ਪੰਜ ਸੌ ਦੀ ਕੋਡੀ ਨਹੀਂ ਪਾਉਂਦੇ ਦੋ ਹਜ਼ਾਰ ਤੋਂ ਥੱਲੇ
ਸਰਪੰਚ ਸਾਹਿਬ ਦੱਸੀਏ ਕਿਹਨਾਂ ਵੱਲੋਂ ਸਨਮਾਨ ਹੈ।
ਨਹੀਂ ਉਦਾਂ ਮੇਰਾ ਜੀ ਆਇਆਂ ਨੂੰ ਪੰਜ ਸੌ ਦੀ ਕੋਡੀ ਮੈਂ ਆਪ ਮਨਾ ਕਿਹਨੂੰ ਦੇ ਦੇ ਉਹਦੇ ਬਣਦੀ ਨਹੀਂ
ਦੇ ਨਾਲ ਤੇ ਨਾਲ ਸ਼ਾਨਦਾਰ ਕੱਪ ਦੇ ਨਾਲ ਪੀਰ ਬਾਬਾ ਚੁੱਪ ਸ਼ਾਹ ਜੀ ਦੇ ਸੱਭਿਆਚਾਰ ਮੇਲਾ ਤੇ ਖੇਡ ਮੇਲਾ ਆ ਵੀ ਲੱਧੂ ਵਾਲਾ ਪ੍ਰੀਤ ਸਾਡੇ ਵੀ ਤਾੜੀ ਮਾਰਦੇ ਜੀ ਦਾ ਸਨਮਾਨ ਯੋਧੇ ਭਰਾ ਲੱਧੂ ਵਾਲੇ ਪ੍ਰੀਤ ਦਾ ਕੀਤਾ।
ਕਿਹਨੇ
ਰਣਜੀਤ ਇੱਕੋ ਮਿੰਟ ਦਾ ਮਾਨ ਸਨਮਾਨ ਕਰ ਲਈਏ, ਫਿਰ ਤੁਹਾਨੂੰ ਮੌਕਾ ਦੇ ਦਿਆਂਗੇ। ਬੋਲੇ ਸੋ ਨਿਹਾਲ।
ਇਹਦੇ ਵਾਰੀ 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 ਵਾਰੀ
ਲੈ ਵੀ ਪ੍ਰੀਤ ਸਿਆ, ਢੇਰ ਸਾਰੀਆਂ ਮੁਬਾਰਕਾਂ ਵੀਰਿਆ। ਆਲ ਅਗਲਾ ਸਨਮਾਨ ਕਿਹਦਾ ਕਰਨਾ ਜੀ ਆਪਾਂ?
ਦੋ ਹਜ਼ਾਰ ਤੋਂ ਵੱਧ ਲਾਵਾਂਗੇ ਯਾਰ।
ਸ਼ੱਬਾ ਭਗਵਾਨਪੁਰੀਆ, ਮੇਰੇ ਖਿਆਲ ਰਿਸ਼ਤੇਦਾਰੀ ਵਿੱਚ ਡੈਥ ਹੋ ਗਈ ਸੀਗੀ, ਜੇ ਆਇਆ ਤੇ ਉਹ ਉਸ ਦਾ ਸਨਮਾਨ ਆਪਾਂ ਛੱਪੇ ਭਗਵਾਨਪੁਰੀਏ ਦੇ ਲਈ ਵੱਡਾ ਸਨਮਾਨ।
ਉਹ ਤੁਸੀਂ ਉਦਾਂ ਆ ਜਾ ਕਰੋ ਪੈਸੇ ਨਾਲ।
ਸੁਖਚੈਨ ਚੈਨੇ ਦਾ ਵੀਰ, ਗੁਰਪੇਜ ਹੋਣਾ ਦਾ ਵੀਰ, ਛੱਪੇ ਭਗਵਾਨਪੁਰੀਏ ਦੇ ਲਈ ਵੱਡਾ ਸਨਮਾਨ ਸ਼ਾਨਦਾਰ ਕੱਪ ਦੇ ਨਾਲ ਸਾਡੇ ਸੋਨੂ ਸਰਪੰਚ ਵੱਲੋਂ ਹੈ। ਲਵ ਜੀ ਦੱਸ ਦਈਏ ਇੱਕ ਮਿੰਟ ਜੀ, ਸਾਡੇ ਸੋਨੂ ਭਗਵਾਨਪੁਰ ਦਾ ਗੁਰਮੇਸ਼ ਜੀ ਸਰਪੰਚ ਸਾਹਿਬ ਬਿੱਲਾ, ਸਾਡੇ ਸੋਨੂ ਭਗਵਾਨਪੁਰ ਦਾ ਗੁਰਮੇਸ਼ ਜੀ ਸਰਪੰਚ ਸਾਹਿਬ ਬਿੱਲਾ ਦਾ ਬਾਬਾ ਸੀਤਲ ਜੀ ਸਰਪੰਚ ਸੋਨੂ ਭਗਵਾਨਪੁਰ ਹੈਪੀ ਬਾਉਂਸਰ ਦਾ, ਹੈਪੀ ਬਾਉਂਸਰ ਭਗਵਾਨ ਦੇ ਮੁਬਾਰਕ ਹੱਥਾਂ ਦੇ ਨਾਲ ਹੈ।
ਕਿਦਾਂ ਕਿਵੇਂ ਆ?
ਆ ਵੀ ਲਵ ਸਿੱਧੂ।
ਮੈਚ ਲੱਗਦਾ ਜਾਫੀਆਂ ਨਾਲ। ਡਰ ਸੀ ਗਰਾਊਂਡ ਵਧੀਆ ਰਹੀ ਅੱਜ,
ਸਰਪੰਚ ਸਾਹਿਬ ਰੁਕ ਜਾਓ ਦੋ ਮਿੰਟ। ਹੰਮਾ ਸਰਪੰਚ ਨੌਸ਼ਹਿਰਾ ਢਾਲਾ ਗੁਰਭੇਜ ਭਗਵਕਾਰ ਤੇ ਅੱਜ ਵੀ ਮਸਤ
ਕਿਉਂਕਿ ਇੱਥੇ ਰੇਤਲੀ ਬੜੀ ਹੁੰਦੀ ਆ। ਆ ਮੀਂਹ ਪੈਣ ਕਰਕੇ ਗਿੱਲੀ ਹੋ ਗਈ ਕਰਕੇ ਤੇ ਜੰਮ ਗਈ ਆ ਤੇ ਸੋਹਣੀ ਬਣ ਗਈ ਆ, ਤੇ ਨਹੀਂ ਤੇ ਇੱਥੇ ਮਿੱਟੀ ਰੇਤਲਾ
ਉਹ ਵੀ ਆਪਣੇ ਮਿੱਤਰਾਂ ਸਮੇਤ ਮੇਲੇ ਦਾ ਆਨੰਦ ਮਾਣਿਆ ਭਰਾਵਾਂ ਨੇ।
ਇੱਕੀ ਤਰੀਕ ਨੂੰ ਵੀ ਇੱਕੀ ਤਰੀਕ ਨੂੰ ਵੀ ਇਸ ਧਰਤੀ ਤੇ ਸੱਭਿਆਚਾਰ ਮੇਲਾ ਤੇ ਖੇਡ ਮੇਲਾ ਆਉਣਾ ਹੈ।
ਬੜਾ ਹੁੰਦਾ ਇਹ ਕੰਮ ਹੈ। ਅੱਗੇ ਆ ਦੋ ਆ ਦੋ ਤਿੰਨ ਦਿਨ ਹੋ ਗਏ ਰੇਤਲੀ ਵੱਜੀ ਗੁਰੂਆ।
ਸਾਡੇ ਵੀਰ ਸੱਦੇ ਲੈ ਕੇ ਆਏ ਹੈ। ਨਾਲ ਹੈ ਜੀਤ ਕੋਟਲੀ ਤੇ ਪ੍ਰੀਤ ਕੋਟਲੀ, ਖੁੱਲਾ ਖਾੜਾ ਲੱਗੇਗਾ ਨਾ?
ਉਹਨਾਂ ਦੇ ਆ
ਹਾਂ। ਇਧਰਲੇ ਪਾਸੇ ਕੋਈ ਕਾਰ ਕੇ ਮਸਤ ਗੜੀਆ ਮਾਂ।
ਵੇਲਾ ਕੋਈ ਕਮੈਂਟਰਾਂ ਨੂੰ ਪਤਾ ਵੀ ਅਸੀਂ ਕਬੱਡੀ ਲਈ ਆਏ ਆ ਜਾਂ
ਆਓ ਜੀ,
ਤੁਸੀਂ ਤਾਂ ਬਾਹਰ ਵਾਲਿਆਂ ਦੇ ਪੇਸ਼ ਪੈ ਜਾਂਦੇ ਸਾਰੇ।
ਡਿੰਬਾ ਵੀ ਆਇਆ ਵੀ ਚੇਲਾ। ਬਹੁਤ ਵੱਡਾ ਸੱਭਿਆਚਾਰ ਮੇਲਾ ਖੇਡ ਮੇਲਾ ਚੇਲੇ ਪਿੰਡ ਦੀ ਧਰਤੀ ਤੇ ਹੋਣਾ ਹੈ। ਹੁਣ ਅਗਲਾ ਸਨਮਾਨ ਲੈ ਕੇ ਆ ਰਹੀ ਹੈ ਜੀ ਇਧਰਲੇ ਪਾਸੇ ਹੋਇਆ ਹੈ। ਢੇਰ ਸਾਰੀਆਂ ਮੁਬਾਰਕਾਂ ਹੈ ਗੁਰੂ
ਮੇਰੇ ਨਾਲ ਗੱਡੀ 'ਚੋਂ ਬਹਿ ਕੇ ਉਤਰੇ, ਮੈਂ ਕਿਹਾ ਗੱਡੀ ਤੁਹਾਨੂੰ ਤਾਰ ਜਾਣਾ। ਹਾਂ
ਆ ਮੰਮੀ ਦੇ ਤੇ ਮੈਂ ਚੱਲ ਮੰਮੀ ਦੇ ਬਾਹਰ ਰੱਖਿਆ ਯਾਰ।
ਸੰਧੂ ਦਾ ਲਾੜ ਦਾ ਸ਼ਾਗਿਰਦ ਗੁਰਭੇਜ Bhagwanpur ਦੇ ਛੱਪਾ ਭਗਵਾਨਪੁਰ, ਇਹਨਾਂ ਵੀਰਾਂ ਵੱਲੋਂ
ਭਾਊ ਆ ਮਾਝੇ ਵਾਲਾ।
ਉਹ ਲੈ ਜਾ, ਨਹੀਂ ਨਹੀਂ ਨਹੀਂ
ਮਾਝੇ ਵਾਲਾ ਭਾਊ।
ਸਨਮਾਨ ਕੀਤਾ ਗਿਆ ਹੈ।
ਨਹੀਂ ਨਹੀਂ, ਦੇ ਦੇ ਹੈਪੀ ਨੂੰ।
ਅਗਲਾ।
ਵੇਖ ਲਈ ਭਾਵੇਂ ਉਹ ਕਿਸੇ ਨਾ ਕਿਸੇ ਕੱਟ ਕੇ ਪਾ ਦੇਣੀ ਉਹ।
ਕਿਹੜਾ ਨਾਂ ਲਿਆ ਯਾਰ ਕਿਸੇ ਦਾ?
ਇਹਨੇ ਪਾਉਣੀ, ਹੋਰ ਨਹੀਂ ਕਿਸੇ ਨੇ ਪਾਉਣੀ।
ਕਿਹਨੇ? ਮੈਂ ਨਹੀਂ ਪਾਇਆ ਕਦੀ, ਮੇਰੀ ਇੱਕ ਆਦਤ ਹੈਗੀ ਆ
ਮੰਤਰੀ ਕਈ ਤੁਰੇ ਫਿਰਦੇ ਆ।
ਮੰਤਰੀ ਕਈ ਤੁਰੇ ਫਿਰਦੇ ਆ।
ਨਾ ਮੈਂ ਕਦੀ ਕਿਸੇ ਦੀ ਵੀਡੀਓ ਕੱਟਾਂ ਨਾ ਕਟਾਵਾਂ। ਮੇਰਾ ਕਹਿਣਾ ਰੌਲਾ, ਆਪਾਂ ਸਿੱਧਾ ਫੋਨ ਲਾਈਦਾ, ਪੁੱਛ ਲਈ ਉਦੋਂ ਜਦੋਂ ਇੱਕ ਵਾਰੀ ਉਹ ਆ ਕੁਲਵੀਰ ਆਇਆ ਫੜਾਉਣ ਮੈਨੂੰ, ਮੈਂ ਕਿਹਾ ਨਹੀਂ ਦੇ ਦੇ ਕੋਈ ਨਾ, ਮੈਂ ਮੈਂ ਨੰਬਰ ਉਹਨਾਂ ਦੇ ਦਿੱਤਾ ਹੋਲਡ ਵਾਲਾ ਆਪਾਂ ਨੂੰ ਤੇ ਪੈਸੇ ਮੈਂ ਕਿਹਾ ਕੋਈ ਗੱਲ ਹਾਂ ਨਹੀਂ ਕੋਈ ਨਹੀਂ, ਪੰਜ ਸੌ ਰੁਪਇਆ ਛੋਟਾ ਵੀਰ ਆ, ਕੋਈ ਗੱਲ ਨਹੀਂ, ਆ ਜਾ ਜਲ ਪਾਣੀ ਛਕਣਾ ਤੇ ਲੈ ਚੱਲਦੇ ਆ।
ਕੁਲਬੀਰ ਮੇਰੇ ਕੋ ਗਿਆ ਨਾ ਪਹਿਲੋਂ। ਅੱਛਾ ਕੋਈ ਨਹੀਂ, ਦੇ ਦੇ। ਠੀਕ ਆ ਮੱਖਣ ਵੀਰ।
ਪਰ ਤੂੰ ਤੇ ਅੱਜ ਚੰਗੇ ਚੋਖੇ ਤੇ ਹੋਣਾ ਤੇ ਐਵੇਂ ਥੋੜਾ ਮੰਤਰੀ ਬਣਾਉਣ ਡਿਆ।
ਕੁੰਦਾ ਨਹੀਂ, ਤੂੰ ਇਹ ਤੇ ਨਹੀਂ ਆਖਿਆ ਵੀ ਐਂ ਦੀ ਲੰਘ ਜਾ ਜਾਂਦਾ।
ਹਾਂ ਮੈਂ ਤੈਨੂੰ ਮਾਮਾ ਆਵਾਜ਼ ਦੇਣਾ, ਤੂੰ ਤਾਂ ਉਤਰ। ਮੈਂ ਹੁਣ ਆਖਿਆ ਵੀ ਆ ਜਲ ਪਾਣੀ ਛਕਣਾ ਵੀ ਨਹੀਂ ਤਾਂ ਕਿ ਚੰਗੇ ਚੋਖੇ ਤੇ ਛਕਣਾ ਮੰਤਰੀ ਵਾਲਾ, ਮੈਂ ਤੈਨੂੰ ਇਹ ਆਖਣ ਡਿਆ।
ਸਿੱਧਾ ਬੈਡਰੂਮ 'ਚ ਹੀ।
ਹਾਂ ਸਿੱਧਾ ਬੈੱਡਰੂਮ 'ਚ ਛਕਣਾ ਤੇ ਹੁਣ ਤੇਰਾ ਕੀ ਪਤਾ ਵੀ ਤੂੰ ਬੈਠ ਕੇ ਛਕਣਾ ਕਿ ਸਿੱਧਾ ਬੈੱਡਰੂਮ 'ਚ ਛਕਣਾ
ਕੀ ਕਰਦੀ ਕੁੰਦੀ ਕੱਢ ਕੇ ਕਿਤੇ ਕਿ
ਹੈ। ਚਾਰ ਕੁ ਵਾਰੀ ਚੈਨ ਚਲਾਉਂਦਾ, ਉਹ ਦੋ ਤਿੰਨ ਟੱਚ ਲੈਂਦਾ ਏ ਤੇ ਇੱਕ ਦਾ ਜਫੜਾ ਲੈਂਦਾ ਏ।
ਜੱਫਾ ਪਾ ਤੁਸੀਂ ਤੇ ਸਾਰਾ ਮੈਚ ਖੇਡ ਜਾਂਦੇ ਵਿੱਚ ਤੁਹਾਨੂੰ।
ਸਾਲ ਪਤਾ ਨਹੀਂ ਅੱਜ ਤੇ ਸਾਲਿਆਂ ਨੂੰ ਕੀ ਸੁਸਤੀ ਛਾ ਗਈ, ਸਾਲੇ ਟੱਚ ਹੀ ਨਹੀਂ ਲੈਣ ਡਏ।
ਅੱਜ ਕੀ ਕੱਲ ਸਾਰਾ ਮੈਚ ਖੜਾਇਆ, ਅੱਜ ਖੜਾਇਆ, ਵਿੱਚੋਂ ਲੱਗਦਾ ਨਹੀਂ ਮਗਰੋਂ ਲਾਮਾ ਤੂੰ ਦੇਣਾ ਵਾ, ਤੂੰ ਵੀ ਲਾਮਾ ਦੇਣਾ ਇਹਨੂੰ।
ਕੱਲ ਵੀ ਉਤਰਾ ਸਾਲਿਆ ਵੀਹ ਵੀਹ ਨੰਬਰਾਂ ਦਾ ਮੈਚ ਖੇਡਿਆ, ਕੱਲ ਨੰਬਰ ਟੱਚ ਨਹੀਂ ਲਿਆ।
ਲੈ ਮੌਕਾ ਨਹੀਂ ਦਿੰਦੇ, ਮੌਕਾ ਇਹਦੋਂ ਵੱਧ ਨਹੀਂ ਮਿਲਣਾ।
ਪੰਜ
ਮੌਕਾ ਤੇ ਤਿੰਨ ਟੱਚ ਦੇ ਦੇਣ ਜਾਂ ਫਿਰ ਉਹਨੇ ਕੰਮ ਕਰਨਾ ਸ਼ੁਰੂ।
ਮੌਕਾ ਲੈਣਾ ਪੈਂਦਾ ਏ, ਦਿੰਦਾ ਕੌਣ ਹੈ ਮੌਕਾ?
ਹਾਂ, ਅੱਜ ਕੱਲ ਕੰਪੀਟੀਸ਼ਨ ਦਾ ਜ਼ਮਾਨਾ, ਇਹ ਥੋੜਾ ਵੀ ਇਹ ਸਾਰੇ ਸੀਜ਼ਨ ਮੈਚ ਖੇਡੀ ਜਾਓ ਤੇ ਮਗਰੋਂ ਆਖੋ ਆਨੂੰ ਫੇਰ ਮਗਰੋਂ ਜਾ ਕੇ ਆਖੋ ਵੀ ਹੁਣ ਸੈੱਟ ਹੋਣਾ। ਮੈਂ ਉਹ ਤੋਂ ਮੁੰਡੇ ਨੂੰ ਵਾਰੇ ਵਾਰੇ ਜਾਣਾ, ਉਹ ਮੁੰਡੇ ਨੂੰ ਚਾਰ ਸੌ ਪੰਜ ਮੈਚ ਨੇ ਖੇਡੇ ਲਗਾਤਾਰ, ਹਰ ਇੱਕ ਮੈਚ
ਕੱਲ ਵੀ ਸਾਲਿਆ ਟੱਚ ਨਹੀਂ ਲਿਆ ਤੂੰ, ਕੱਲ ਮੈਂ ਉਤਰਾ ਵੇਖਿਆ ਮੈਚ।
ਟੱਚ ਨਹੀਂ ਲਿਆ ਓਏ।
ਜੱਫਾ ਦਿੰਦਾ ਹੀ ਹੈ।
ਕੌਣ?
ਹੈਗੋ ਜੀ।
ਹਾਂ ਉਹ ਦਿੰਦਾ। ਗੱਲ ਤਾਂ ਦਿਮਾਗ ਦੀ ਆ।
ਜ਼ੋਰ ਨਾਲ ਥੋੜਾ ਗੇਮ ਹੁੰਦੀ ਆ। ਕਮ ਸੇ ਕਮ ਆਪਦੇ ਹਾਣ ਪ੍ਰਮਾਣ ਦੇ ਬੰਦੇ ਤੇ ਫੜੋ, ਜਿਆਦੀ ਰੇਂਜ ਵਾਲੇ ਨਹੀਂ ਫੜਨੇ।
ਓਏ ਇਹਨਾਂ ਚ ਜਿੰਨਾ ਤੋਂ ਜ਼ਿਆਦੀ ਰੇਂਜ ਵਾਲਾ ਹੈ ਕਿਹੜਾ ਇਹਨਾਂ ਚ?
ਪਹਿਲੀ ਗੱਲ ਤੁਹਾਡਾ ਰੇਂਜ ਵਾਲਾ ਜ਼ਿਆਦਾ ਕਿਹੜਾ ਵੱਡਾ ਜ਼ਿਆਦਾ
ਅਜੇ ਤਾਂ ਰੇਂਜ ਵਾਲੇ ਆਏ ਨਹੀਂ ਬਾਹਰੋਂ ਜਹਾਜ਼ ਭਰ ਕੇ, ਜਿੱਦਣ ਉਹ ਆ ਗਏ ਉਦੋਂ ਤੇ ਕੁੜੀ ਆ,
ਉਹ ਆ ਗਏ ਮਗਰੋਂ ਤੁਸੀਂ ਲੱਗ ਗਏ
ਜਿੱਦਣ ਉਹ ਆ ਗਏ ਰੇਂਜ ਵਾਲੇ ਜਹਾਜ਼ ਭਰ ਕੇ, ਉਦਣ ਉਦਣ ਮੌਕਾ ਨਹੀਂ ਮਿਲਣਾ। ਅਜੇ ਤੋਂ ਉਹਨਾਂ ਤੋਂ ਪਹਿਲਾਂ ਪਹਿਲਾਂ ਹੀ ਥੋੜਾ ਜਿਹਾ ਕਾਇਮ ਹੋ ਲੋ।
ਗਾਂਹ ਨੂੰ ਗਾਂਹ ਪਿਛਾਂਹ ਗਾਂਹ ਪਿਛਾਂਹ ਹੋਈ ਜਾਂਦੇ। ਉਹ ਤੇ ਜੋ ਤੈਨੂੰ ਮੈਂ ਆਖਿਆ ਮੈਂ ਤੇ ਤੂੰ ਲੱਗਣਾ, ਉਹ ਤੂੰ ਲੱਗਣਾ ਕਦੋਂ ਹੀ ਦੱਸ, ਜਦੋਂ ਉਧਰ ਨੂੰ ਤੁਰੂਗਾ ਉਦੋਂ ਹੀ ਲੱਗਣਾ, ਉਹ ਆਪਣੇ ਵੱਲ ਨੂੰ ਤਾਂ ਆਉਂਦਾ ਨਹੀਂ।
ਸਾਲਾ ਦੋ ਤਿੰਨ ਵਾਰੀ ਮੈਂ ਅਮਰਤ ਨੂੰ ਕਿਹਾ, ਮੈਂ ਕਿਹਾ ਅਮਰਤਾ ਪਿੱਛੇ ਉਹ ਆਂਦਾ ਭਲਵਾਨਾ ਆਉਂਦਾ ਨਹੀਂ, ਮੈਂ ਕੀ ਕਰਾਂ?
ਮੈਂ ਕੋਈ ਡੱਕ ਚੜੇ।
ਉਹ ਆਂਦਾ ਮੈਂ ਬਬਲੂ ਨੂੰ ਆਖਿਆ,
ਅਮਰਤ ਕੀ ਕਰੇ? ਅਮਰਤ ਨੂੰ ਆ ਲਾਈਨ ਤੇ ਜਾ ਕੇ ਅਮਰਤ ਮਰੋ ਤੇ ਲਾਈਨ ਦੇ ਥੱਲੇ ਪੈਂਦਾ, ਅਮਰਤ ਦੇ ਟੱਚ ਬਤਾਉਂਦਾ ਸੀ, ਇਹ ਪਿੱਛੋਂ ਜਾਂਦੇ ਨਹੀਂ,
ਉਹਨੇ ਮੈਨੂੰ ਆਖਿਆ ਆਂਦਾ ਭਲਵਾਨਾ ਆਉਂਦਾ ਨਹੀਂ, ਮੈਂ ਦੱਸ ਕੀ ਕਰਾਂ?
ਉਹਨੂੰ ਫਿਰ ਬਹਿਣਾ ਪੈਂਦਾ, ਕੋ ਥੱਲੇ ਲੱਗਣਾ ਪੈਂਦਾ, ਉਹ ਬਾਹਰ ਜਾਂਦਾ ਹੀ
ਉਹਨੇ ਤੇ ਫਿਰ ਹੁਣ ਬਾਹਰ ਥੋੜਾ ਹੋਣਾ, ਉਹਨੇ ਤੇ ਵੱਜਣਾ ਹੀ ਆ ਅਗਲੇ ਬੰਨੇ।
ਲੱਤਾਂ ਨੂੰ ਪੈ ਜਾਂਦਾ ਕਹੀਂ।
ਜਿੰਨੇ ਟੱਚ ਉਹ ਲੈ ਕੇ ਭਿੜਿਆ, ਇੰਨੇ ਸਾਲੇ ਟੱਚ ਹੀ ਲੈ ਲਓ ਤੁਸੀਂ।
ਹਾਂ, ਟੱਚ ਨਹੀਂ ਲੈਂਦੇ, ਨਾਲ ਨਾਲ ਜੁੜਦੇ ਰੇਡ ਤੇ। ਜੇ ਤੂੰ ਟੱਚ ਲੈਂਦੇ, ਤੂੰ ਰੇਡ ਨੂੰ ਦੋਵਾਂ ਹੱਥਾਂ ਨਾਲ ਧੱਕਾ ਮਾਰਦਾ, ਸਿਆਣਾ ਰੇਡ ਤੇ ਬਾਹਾਂ ਐ ਕਿਹੜਾ ਉਧਰ ਨੂੰ ਗਾਂਹ ਨਿਕਲ ਜਾਣਾ ਤੂੰ, ਜਦੋਂ ਐ ਦੋਵਾਂ ਬਾਹਾਂ ਨਾਲ ਪੁੱਛ ਮਾਰੀ। ਜਾਫੀ ਦਾ ਕੀ ਮਤਲਬ ਦੋਵਾਂ ਬਾਹਾਂ ਨਾਲ ਪੁੱਛ ਮਾਰਨ ਦਾ?
ਥੱਲੇ ਲੁਕਿਆ ਈ।
ਕਿੱਥੇ ਲੁਕਿਆ?
ਆਹੋ।
ਉਹ ਤੇ ਨੀਵੀਂ ਪਾ ਲੈਂਦਾ ਜੋ ਕੋਈ ਚਪੇੜ ਮਾਰਦਾ ਮਰੋਂ।
ਉਹ ਬੈਠਾ ਹੀ ਮੱ ਚਪੇੜ ਕੀ, ਇਹਨੂੰ ਮੈਂ ਪੁੱਛ ਮੂੰਹ ਤੇ ਬੈਠਾ, ਮੈਂ ਤੈਨੂੰ ਦੱਸਿਆ ਨਹੀਂ?
ਹਾਂ, ਮਾੜੀ ਵੱਜੀ ਆ, ਇਹਨੇ ਨੀਵੀਂ ਪਾ ਲਈ।
ਮੈਂ ਕਿਹਾ ਹੁਣ ਐ, ਮੈਂ ਇਹਨੂੰ ਆਖਿਆ, ਮੈਂ ਕਿਹਾ ਹੱਥ ਬਦਲ ਲਾ ਏਸੀ ਮੂੰਹ ਤੇ, ਮੈਂ ਕਿਹਾ ਐ ਹੱਥ ਹੁਣ ਆਇਆ ਨਾ ਤੇ ਤੇਰੇ ਤੇ ਰਸ਼ ਕਰਨਾ ਹੀ। ਕਾਰਜ ਨੇ ਇੱਕ ਕੌਡੀ ਰਸ਼ ਕੀਤਾ ਨਾ, ਮਹਾ ਆਇਆ, ਦੂਜੀ ਕੌਡੀ ਇਹਨੇ ਫੇਰ ਨਹੀਂ ਹੱਥ ਬਦਲਿਆ, ਉਹਨੇ ਉੱਥੇ ਟਾਈਮ ਕਰਾਤਾ ਨਾ ਉੱਥੇ।
ਉਹਨੇ ਯਾਰ ਅੱਗੋਂ ਇੱਕ ਛੱਡਤੀ, ਇਹਨੇ ਇਹਨੇ ਇਹਦੀ ਨੀਵੀਂ ਪਾ ਲਈ ਇਹਨੇ ਤੇ ਇਹ ਚਪੇੜ ਮਾਰੀ, ਇਹਨੇ ਨੀਵੀਂ ਪਾ ਲਈ ਇਹਨੇ।
ਨਹੀਂ ਮੈਨੂੰ ਪਤਾ ਸੀ ਉਹਨੇ ਯਾਰ, ਉਹਨੇ ਪ੍ਰੀਤ ਨੇ ਦੱਸਤਾ ਉਹਨੂੰ, ਉਹਨੇ ਵੇਖ ਲਿਆ ਵੀ ਚਾਰ ਕੌਡੀਆਂ ਇੱਕ ਹੱਥ ਹੀ ਪਾਦਾ ਤਾਂ ਸਾਈਡ ਇੱਕ ਆ, ਉਹਨੇ ਉਦੋਂ ਹੀ ਵਲੇਟਤਾ।
ਉਹ ਭੱਜਦਾ ਹੀ।
ਸਾਲਿਆ ਪਲੇਅਰ ਸੁੱਤੇ ਥੋੜਾ ਵੀ ਤੇ।
ਹਾਂ, ਉਹ ਪਿੱਛੋਂ ਹੱਥ ਕਰੀ ਜਾਂਦਾ ਵੀ ਇਹਨੂੰ ਜਾਣਾ, ਇਹਨੂੰ ਜਾਣਾ।
ਹਾਂ, ਉਹਨੇ ਦੱਸਤਾ ਸੀ ਪਹਿਲਾਂ ਹੀ ਇਹਨੂੰ।
ਇੱਧਰ ਵੀ ਕਰਨ ਦਿਆ ਇੱਥੋਂ ਜੇ
ਆਹੋ, ਉਹਨੇ ਦੱਸਤਾ ਸੀ ਵੀ ਇਹਦਾ ਹੱਥ ਆਇਆ।
ਆਹੋ, ਤੇ ਸਾਨੂੰ ਵੀ ਪਤਾ ਵਾ ਹੁਣ ਭਾਵੇਂ ਗੋਰਾ ਰਾਜੋ ਆਪਣਾ ਭੱਜਦਾ, ਗੋਰੇ ਦਾ ਵੀ ਇੱਕੋ ਹੱਥ ਆ।
ਹਲੇ ਉਹ ਸੌਖਾ ਲੱਗ ਜਾਂਦਾ ਨਾ, ਉਹ ਸੌਖਾ ਲੱਗ ਉਹ ਲੱਗ ਜਾਂਦਾ ਤੇ ਉਹਨੇ ਸੌਖਾ ਫੜ ਦੇਣਾ ਸੀ।
ਆਹੋ, ਉਹਨਾਂ ਨੇ
ਮੂੰਹ ਤੇ ਬੈਠੇ ਅਜੇ ਤਾਂ ਹੁਣ ਆਉਂਦੇ ਆ ਖੰਡਿਆ ਮੈਂ ਇਹਨਾਂ ਨੂੰ ਤੇ ਮਿਹਨਤ ਕਰਦੇ ਹੁਣ ਤੇ ਜੱਫਾ ਪੈ ਜੇ, ਵੀਹ ਵਾਰੀ ਪੈ ਜੇ, ਤੀਹਾਂ ਸਕਿੰਟਾਂ ਹੀ ਖਲੋ ਜੇ ਬੰਦਾ, ਮਿਹਨਤ ਹੀ ਬੰਦਾ।
ਮਿਹਨਤ ਹੋਵੇ ਤਾਂ ਤੀਹਾਂ ਸਕਿੰਟਾਂ ਦੇ ਵਿੱਚ ਹੀ ਖਲੋ ਜਾਊਗਾ ਹਾਂ। ਆਹੋ,
ਨਾਲੇ ਤੀਹਾਂ ਤੋਂ ਬਾਅਦ ਫਿਰ ਕੌਡੀ ਨਾ ਪਾਉਣੀ।
ਹਾਂ,
ਉਸ ਕਿਹਾ ਉਹਦੇ ਵਿੱਚ ਬੈਠਣਾ ਉਹ ਆ
ਜੇ ਤੀਹਾਂ ਸਕਿੰਟਾਂ ਤੋਂ ਬਾਅਦ ਕੌਡੀ ਨਹੀਂ ਪੈਣ ਦੀ ਤੇ ਤੂੰ ਇਹ ਹਿਸਾਬ ਲਾ ਵੀ ਪੰਦਰਾਂ ਸੋਲਾਂ ਕੌਡੀਆਂ ਜਾਂ ਵੀਹ ਕੌਡੀਆਂ ਕਦੋਂ ਪਾਉਣਗੇ?
ਛੇ ਪੰਜ ਕਿ ਛੇ ਕੌਡੀਆਂ ਆਈਆਂ ਹੋਣੀਆਂ ਸਾਰੀਆਂ, ਛੇ ਆ ਪਾਈਆਂ ਹੋਣੀਆਂ ਜੱਗੇ ਨੇ।
ਤੂੰ ਇਹ ਹਿਸਾਬ ਲਾ ਪੰਦਰਾਂ ਜਾਂ ਵੀਹ ਕੌਡੀਆਂ ਕਦੋਂ ਪਾਉਣਗੇ ਜੇ ਤੀਹਾਂ ਸਕਿੰਟਾਂ 'ਚ ਇੱਕ ਇੱਕ ਵਾਰੀ ਟਾਈਮ ਹੋਇਆ ਬੰਦਾ ਖਲੋਣ ਲੱਗ ਪਿਆ ਤੇ।
ਹਾਂ,
ਕੌਡੀਆਂ ਤੇ ਪਾਈਆਂ ਨੇ ਮੇਰੇ ਖਿਆਲ ਨਾਲ ਚਾਰ ਕੇ ਪੰਜ।
ਇਹ ਉਹ ਬਾਬਿਆਂ ਦੀ ਗੱਲ ਸੁਣੋ, ਕਾਲੂ ਵਾਂਗੂ ਇਹ ਪੌੜੀ ਅੜ ਗਈ ਇੱਥੇ, ਹੁਣ ਇੱਥੋਂ ਡੰਡਾ ਨਹੀਂ ਤਾਂ ਚੜਿਆ ਜਾਂਦਾ।
ਹੁਣ ਇੱਥੇ ਮਿਹਨਤ ਵੱਧ ਕਰਨ ਦੀ ਲੋੜ ਹੈ ਤੇ ਹੁਣ ਇੱਥੇ ਇਹਨਾਂ ਇਹ ਆਉਂਦੇ ਨਹੀਂ। ਬੋਬੀ ਆਂਦਾ ਮੈਂ ਸਵੇਰੇ ਰੋਹੀ ਤੇ ਲਾ ਲੈਣਾ ਹੈ, ਉਹ ਆਂਦਾ ਮੈਂ ਸਵੇਰੇ ਪਿੰਡ ਜਿਮ ਖੋਲ ਲੈਣਾ ਹੈ। ਏਸੀ ਸਾਲਾ ਬਾਜੀ ਜੰਡ ਬਣਿਆ, ਉਹ ਸੱਤ ਵਜੇ ਆਉਂਦਾ ਜਦੋਂ ਦੂਜਿਆਂ ਦੇ ਘਰ ਨੂੰ ਜਾਣ ਦਾ ਟਾਈਮ ਹੁੰਦਾ ਹੈ, ਉਦੋਂ ਸੱਤ ਵਜੇ ਆਉਂਦਾ। ਪੁੱਛ ਲਾ ਮੂੰਹ ਤੇ ਇੱਥੇ ਕਿੱਥੇ ਆਵੇ
ਬੰਦ ਕਰਨਾ ਹੁੰਦਾ, ਬੰਦ ਕਰਨੀ ਹੁੰਦੀ
ਆਵੇ ਰੱਬ।
ਆ, ਪੁੱਛ ਲਾ ਨਾ।
ਕਈ ਕੋ ਕੰਮ ਕਰਨੇ ਤੇ ਮਗਰੋਂ
ਉੱਠਦਾ ਪਤਾ ਕੀ, ਉਧਰੋਂ ਅੱਖਾਂ ਮਲਦਾ, ਉਹ ਵੀ ਮਾੜਾ ਮੋੜ ਬੰਦਾ ਮੂੰਹ ਧਾ ਧੋ ਕੇ ਭੈਣ ਚ ਕਰੰਟ ਚ ਆਵੇ।
ਤਿੰਨ ਚਾਰ ਛੜਾ ਕਰਾਉਂਦਾ ਸਰ ਪੂਰੇ ਗਾੜੀ ਗੇਟ ਦੇ ਗੱਟਾ
ਨਹੀਂ ਮੈਂ ਤਾਂ ਹੁਣ ਦੋ ਤਿੰਨ ਮਹੀਨੇ ਹੋ ਗਏ, ਪੁੱਛ ਲਾ ਆਪਾਂ।
ਵੀ ਫਰੰਦੀਪੁਰੀਏ ਦੇ ਰੇਡਰ ਕਿੱਡੇ ਗਾ, ਤੇਜਪਾਲ ਨੂੰ ਜਾਂ ਦੂਜੇ ਤੀਜੇ ਮੁੰਡੇ ਹੋਏ ਸਾਨੂੰ ਸਾਰੇ ਕਹਿ ਇਹ ਉਹਨਾਂ ਨੂੰ ਉਹਨਾਂ ਨੂੰ ਇੱਕ ਕੋਈ ਫਰਕ।
ਤੇਜਪਾਲ ਮਗਰੋਂ ਲੱਗ ਕੇ ਕਾਇਮ ਹੋ ਗਿਆ, ਕੋਈ ਫਰਕ ਨਹੀਂਗਾ ਨਾ ਵੇਟ ਦਾ ਨਾ ਕੋਈ ਸਭ ਕਾਮ ਦਾ। ਤੇ ਭੈਣ ਚੋ ਉਹ ਇਹ ਉਹਨਾਂ ਦੇ ਮੈਚ ਉਹਨੂੰ ਦਸ ਕੌਡੀਆਂ, ਉਹਨਾਂ ਅੱਠ, ਉਹ ਬਾਰਾਂ ਪਾਉਂਦਾ।
ਮੈਂ ਇਹਨੂੰ ਕੱਲ ਵੀ ਆਂਦਾ ਰਿਹਾ, ਮੈਂ ਕੱਲ ਨੂੰ ਪਤਾ ਕੀ ਕਿਹਾ ਸੀ? ਮੈਂ ਤੂੰ ਭਾਜਿਓ ਭਾਜੇ ਢੇਰੀਆਂ ਨਾਲ ਤੱਕ ਉਹਦੇ ਭਿੜਦਾ ਜਾ, ਪਤਾ ਲੱਗੇ ਵੀ ਬੰਦਾ ਅੱਗੇ ਹੋਇਆ।
ਯਾਰ ਮੈਂ ਵੀ ਇਹਨਾਂ ਨੂੰ
ਬੰਦਾ ਅੱਗੇ ਹੋਇਆ, ਨਿਕਲ ਨੂੰ ਨਿਕਲ ਜੇ
ਨਿਕਲ ਗਿਆ ਯਾਰ।
ਯਾਰ ਪੁੱਛ ਲੈ, ਜਦੋਂ ਕਈ ਵਾਰੀ ਆਖਦੇ ਇਹਨੂੰ ਜਾ ਕੇ ਆਖੀਦਾ ਵੀ ਭਲਵਾਨਾ ਜੱਫਾ ਨਹੀਂ ਪੈਂਦਾ ਜਾਂ ਮੇਲਾ ਬਣਾ ਮਾੜਾ ਜਿਹਾ, ਦੋ ਤਿੰਨ ਕੌਡੀਆਂ ਢੇਰੀਆਂ ਤੱਕ ਚੱਲ ਨਾਲ ਲਾਲਾ ਲਾਲਾ ਹੋ ਜਾਂਦੀ ਆ, ਲੋਕ ਜੰਗਲੇ ਨਾਲ ਜੁੜਨ ਲੱਗ ਪੈਂਦੇ, ਉਸ ਵੇਲੇ ਚਾਂਗਰਾਂ ਵੱਜਣ ਲੱਗ ਪੈਂਦੀਆਂ।
ਜਾਂ ਇਹ ਆ ਤਿੰਨੇ ਚਾਰੇ ਜਾਫੀ ਮੇਰੇ ਜਿੰਨਾ ਭਿੜਦੇ ਨਾਲੇ ਭਿੜਨਗੇ ਤੇ ਜੱਫਾ ਪਾਨਾ ਜਾਂ ਭਲਾ ਜੋੜ ਤੇ ਲਾਲਾ ਲਾਉਣੀ
ਜਦੋਂ ਇਹਨਾਂ ਨੂੰ ਆਖੀਦਾ ਜਾ ਕੇ ਰੇਡਰ ਨਾਲ ਜੁੜੋ, ਸਾਲੇ ਸਾਡੇ ਨਾਲ ਜੁੜ ਜਾਂਦੇ ਇੱਥੇ ਆ ਕੇ। ਗੱਲ ਪਤਾ ਕੀ ਹੈ, ਉੱਨੀ ਤੇ ਇੱਕੀ ਨੂੰ ਜਾਣਾ ਬਾਬਿਆਂ ਨੇ ਤੇ ਉੱਨੀ ਤੋਂ ਇੱਕੀ ਨੂੰ ਜਾਣਾ ਬੜਾ ਔਖਾ ਹੈ।
ਉਹੀ ਨਾ, ਆਹ ਡੰਡੀ ਅੜੀ ਬਸ ਹੁਣ।
ਉੱਨੀ ਤੇ ਅੜ ਗਿਆ ਨਾ, ਉੱਨੀ ਤੇ ਅੜ ਕੇ ਮਿਹਨਤ ਤੇ ਖੁਰਾਕ ਵਧਾਉਣੀ ਪੈਣੀ ਆ। ਉੱਨੀ ਤੇ ਆਪਣੇ ਮਾਝੇ 'ਚ ਗਿਣ ਲਾ, ਬੜੇ ਬੰਦੇ ਹੋਣੇ ਜਿਹੜੇ ਉੱਨੀ ਤੇ ਅੜੇ ਆ।
ਅੜੇ ਉਹਦੇ ਸੱਟ ਕਿੰਨੀ ਕੁ ਲੱਗੀ ਉਹਦੇ ਗੋਡੇ ਤੇ?
ਉਹਦਾ ਲੈਨੇ ਪਤਾ ਵਿਚਾਰੇ ਦਾ, ਉਹਨੂੰ ਬਰਫ ਬਰਫ ਮੰਗਾ ਦੇਣੀ ਸਗੋਂ ਉੱਥੇ ਚੱਲ, ਪਰ ਉੱਥੇ ਘਰੇ ਘਰ ਚਲੇ ਗਿਆ, ਉੱਥੇ ਮਿਲ ਗਈ ਹੋਣੀ ਬਰਫ।
ਵਾਹਵਾ ਗੋਡਾ ਨਿਕਲ ਗਿਆ।
ਆ ਮਸਲ ਟੈਟ ਹੋਣ ਲੱਗ ਪਿਆ ਭਲਵਾਨ।
ਕਹਿੰਦਾ ਮੈਂ ਮੈਂ ਕਹਿੰਦਾ ਮੈਂ ਆ ਜਾ।
ਦੋ ਤਿੰਨ ਵਾਰੀ ਨਿਊਜ਼ੀਲੈਂਡ ਦਾ ਮੈਨੂੰ ਵਿਚਾਰਾ ਕਹਿ ਗਿਆ ਨਿਊਜ਼ੀਲੈਂਡ ਦਾ, ਮੈਂ ਉਹਨਾਂ ਨੂੰ ਇਹਦੀ ਵੀਡੀਓ ਵੀਡੀਓ ਭੇਜ ਗਈ। ਉਹ ਆਂਦੇ ਉਹ ਆਂਦੇ ਬੰਦੇ ਕਰ ਲਏ ਆ।
ਉਦਾਂ ਜਾਫੀ ਕਰੜਾ ਅੱਗੇ ਹੁੰਦਾ ਵਧੀਆ ਏ।
ਮੈਂ ਕਿਹਾ ਚੱਲ ਕੋਈ ਨਹੀਂ, ਬੰਦਾ ਪਾਓ ਯਾਰ, ਜਿਸ ਤਰ੍ਹਾਂ ਮਰਜ਼ੀ ਪਾਓ। ਅਜੇ ਮੈਂ ਉਹਨੂੰ ਅੱਜ ਆਖਣ ਹੀ ਲੱਗਾ, ਮੈਂ ਕਿਹਾ ਚੱਲ ਤੂੰ ਆ ਹੀ ਗਿਆ, ਮੈਂ ਤੈਨੂੰ ਫੋਨ ਕਰਨਾ ਸੀ ਕਿ ਪ੍ਰੋਫਾਈਲ ਜੀ ਬਣਾ ਮਾੜੀ ਜੀ ਆਪਦੀ।